ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਬਣਾਈ ਐਂਟੀ ਨਾਰਕੋਟਿਕ ਟਾਸਕ ਫੋਰਸ ਦਿਨ ਰਾਤ ਕੰਮ ਕਰ ਰਹੀ ਹੈ, ਜਿਸ ਦੇ ਚਲਦਿਆਂ ਪੁਲਿਸ ਟੀਮਾਂ ਵੱਲੋਂ ਇੱਕ ਸਾਲ 'ਚ ਨਸ਼ਿਆਂ ਨਾਲ ਸੰਬੰਧਿਤ ਅੱਠ ਹਜ਼ਾਰ ਨੌਂ ਸੌ ਪੈਂਤੀ ਕੇਸ ਦਰਜ ਕਰਕੇ ਬਾਰਾਂ ਹਜ਼ਾਰ ਦੋ ਸੌ ਪਚਵੰਜਾ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਪੁਲਿਸ ਨੇ ਚੌਦਾਂ ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਆ ਡਰੱਗ ਫ੍ਰੀ ਬਣਾਉਣ ਵਾਲੇ, ਉਹਦੇ ਤਹਿਤ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ। ਕੱਲ ਵੀ ਆਪਾਂ ਬੜੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਇੱਕ ਹੋਰ ਜਿਹੜਾ ਡਰੱਗ ਦੇ ਅਗੇਂਸਟ ਆਪਰੇਸ਼ਨ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ ਅਸੀਂ ਦੋ ਡਰੱਗ ਸਮਗਲਰ ਫੜੇ ਹੈ।
ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ।
ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਸੂਬਾ ਆਪਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਸਤਵਿੰਦਰ ਜੰਡੂ। ਇਸ ਵੇਲੇ ਖੜੇ ਹਾਂ ਜੌਹਲ ਫਾਰਮ ਘੁੜਕਾ ਵਿਖੇ, ਜਿੱਥੇ ਜੌਹਲ ਫਾਰਮ ਘੁੜਕਾ ਘੁੜਕਾ ਵੱਲੋਂ ਜਿਹੜਾ ਸਮਾਜ ਸੇਵੀ ਕੰਮਾਂ ਦੀ ਜਿਹੜੀ ਆ ਲੜੀਵਾਰ ਜਿਹੜੀ ਪੰਜ ਜਨਵਰੀ ਤੋਂ ਲੈ ਕੇ ਗਿਆਰਾਂ ਜਨਵਰੀ ਤੱਕ ਜਿਹੜੇ ਸਮਾਜ ਸੇਵੀ ਜਿਹੜੇ ਕੰਮ ਉਲੀਕੇ ਜਾਂਦੇ ਆ। ਸਾਡੇ ਨਾਲ ਮੌਜੂਦ ਆ ਐਡਵੋਕੇਟ ਅਸ਼ਵਨੀ ਅਸ਼ਵਨੀ ਕੁਮਾਰ ਜੀ, ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਜੰਡੂ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਹਾਂਜੀ,
ਅੱਜ ਜੌਹਲ ਫਾਰਮ ਘੁੜਕਾ ਵਿਖੇ ਜੀ ਲੜਕੀਆਂ ਦੇ ਆਨੰਦ ਕਾਰਜ ਹੋਏ, ਬਾਕੀ ਨਵਜੰਮੀਆਂ ਕੁੜੀਆਂ ਦੀ ਲੜਕੀਆਂ ਦੀ ਲੋਹੜੀ ਪੈਣੀ ਹੈ, ਇਹਦੇ ਬਾਰੇ ਕੁਛ?
ਹਾਂਜੀ, ਜਿਹੜਾ ਸਾਡਾ ਇੱਕ ਲੜੀਵਾਰ ਪੂਰਾ ਹਫਤਾਵਾਰ ਜਿਹੜਾ ਇੱਕ ਪ੍ਰੋਗਰਾਮ ਚੱਲਦਾ ਹੈਗਾ ਆ ਹਰ ਸਾਲ ਦੀ ਤਰ੍ਹਾਂ ਕਰਕੇ, ਹੁਣ ਤਾਂ ਟਾਈਮ ਹੋ ਗਿਆ ਕਾਫੀ, ਤੇ ਇਸ ਤਰੀਕੇ ਦੇ ਨਾਲ ਹੀ ਪਹਿਲਾਂ ਅੱਖਾਂ ਦੇ ਜਿਹੜੇ ਆਈ ਆਪਰੇਸ਼ਨ ਤੇ ਚੈੱਕਅਪ ਕੈਂਪ ਲਗਾਏ ਗਏ ਜੌਹਲ ਫਾਰਮ ਦੇ ਵਿੱਚ, ਉਸ ਤੋਂ ਬਾਅਦ ਬਲੱਡ ਡੋਨੇਸ਼ਨ ਕੈਂਪ ਹੋਇਆ। ਅੱਜ ਜਿਹੜੇ ਜਿਹੜੇ ਧੀਆਂ ਦੇ ਜਿਹੜੇ ਵਿਆਹ, ਜਿਹੜੇ ਲੋੜਵੰਦ ਸੁਭਾਗੇ ਜੋੜੇ ਸੀਗੇ, ਉਹਨਾਂ ਦੇ ਜਿਹੜੀਆਂ ਸ਼ਾਦੀਆਂ ਪੰਜ ਕੀਤੀਆਂ ਗਈਆਂ। ਇਲਾਕੇ ਦੇ ਵਿੱਚ ਬਹੁਤ ਹੀ ਵਧੀਆ ਇਹਦਾ ਵਿੱਚ ਰਿਸਪੌਂਸ ਆ। ਲੋਕੀ ਸਾਡਾ ਬਹੁਤ ਵਧੀਆ ਤਰੀਕੇ ਦੇ ਨਾਲ ਸਹਿਯੋਗ ਕਰਦੇ ਆ, ਸਾਨੂੰ ਹੱਲਾਸ਼ੇਰੀ ਵੀ ਦਿੰਦੇ ਹੈਗੇ ਆ ਜਿਹੜੇ ਕਾਰਜ ਜੌਹਲ ਫਾਰਮ ਦੇ ਵਿੱਚ ਹੁੰਦੇ ਆ। ਉਸ ਤੋਂ ਇਲਾਵਾ ਹੁਣ ਸਾਡਾ ਜਿਹੜਾ ਮੈਗਾ ਫੰਕਸ਼ਨ ਹੈਗਾ ਆ, ਉਹ ਗਿਆਰਾਂ ਜਨਵਰੀ ਦਿਨ ਸ਼ਨੀਵਾਰ ਦਾ ਹੈਗਾ। ਇਕਵੰਜਾ ਸੌ ਨਵ ਜੰਮੀਆਂ ਬੱਚੀਆਂ ਦੀਆਂ ਲੋਹੜੀਆਂ ਹੈਗੀਆਂ ਆ, ਕਿਉਂਕਿ ਸਾਡਾ ਮੰਨਣਾ ਹੈਗਾ ਆ ਕਿ ਜੋ ਸਰਕਾਰਾਂ ਦਾ, ਜੋ ਸਾਡੇ ਆਪਣੇ ਕੰਟਰੀ ਦਾ ਵੀ ਹੈਗਾ ਆ ਕਿ ਫੀਮੇਲ ਫੋਰਟੀਸਾਈਡਸ ਦੇ ਖਿਲਾਫ ਤੇ ਜੈਂਡਰ ਇਕੁਐਲਿਟੀ ਦੇ ਹੱਕ ਦੇ ਵਿੱਚ ਜਿਹੜੀ ਸਰਕਾਰਾਂ ਹੈਗੀਆਂ, ਇੰਟਰਨੈਸ਼ਨਲ ਸਰਕਾਰਾਂ ਵੀ ਇਹ 'ਤੇ ਜ਼ਿਆਦਾ ਤਵੱਜੋ ਦਿੰਦੀਆਂ। ਇਸ ਕਰਕੇ ਜਿਹੜੇ ਇਹ ਚੀਜ਼ ਦੀ ਪ੍ਰੋਬਲਮ ਸਾਡੇ ਯਾਨੀ ਕਿ ਨਾਰਥ ਇੰਡੀਆ ਦੇ ਵਿੱਚ ਥੋੜ੍ਹਾ ਜ਼ਿਆਦਾ ਆ। ਇਸ ਕਰਕੇ ਸਾਨੂੰ ਇੱਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਹੱਲਾਸ਼ੇਰੀ ਦੇ ਕੇ ਤੇ ਜਿਹੜੇ ਬੱਚਿਆਂ ਦੀਆਂ ਲੋਹੜੀਆਂ ਮਨਾਏ ਜਾਂਦੀਆਂ, ਉਹਨਾਂ ਨੂੰ ਇੱਕ ਰਿਸਪੈਕਟ ਦੇਣ ਦਾ ਜਾਂ ਸਮਾਜ ਦੇ ਵਿੱਚ ਬੈਲੈਂਸ ਕਰਨ ਦੇ ਲਈ ਬਹੁਤ ਹੀ ਵਧੀਆ ਸਰਾਹਿਆ ਜਾਂਦਾ ਆ। ਇਸ ਤਰੀਕੇ ਦੇ ਨਾਲ ਹੀ ਅਸੀਂ ਵੱਧ ਚੜ੍ਹ ਕੇ ਸਾਡੇ ਜਿਹੜੀ ਪੂਰੀ ਟੀਮ ਹੈ, ਜੌਹਲ ਪਰਿਵਾਰ, ਪਿੰਦੂ ਜੌਹਲ ਜੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਸੋਤਾ ਪਰਿਵਾਰ, ਬਾੜਾ ਪਰਿਵਾਰ, ਸੈਣੀ ਪਰਿਵਾਰ, ਇਹਨਾਂ ਦੇ ਨਾਲ ਸਾਰਾ ਸਾਰੇ ਰਲ ਮਿਲ ਕੇ ਟੀਮ ਜਿਹੜੀ ਆ ਫੁੱਲੀ ਇਸ ਹਫਤੇ ਦੇ ਵਾਸਤੇ ਕੰਮ, ਵੈਸੇ ਤਾਂ ਸਾਰਾ ਸਾਲ ਹੀ ਚੱਲਦੇ ਆ ਪ੍ਰੋਗਰਾਮ, ਪਰ ਇਸ ਹਫਤੇ ਦੇ ਵਿੱਚ ਜਿਹੜੇ ਲੜੀਵਾਰ ਪ੍ਰੋਗਰਾਮਸ ਹੈਗੇ ਆ, ਇਹ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਸਰਾਹਿਆ ਜਾਂਦਾ ਆ। ਤੇ ਮੈਂ ਜ਼ਿਆਦਾ ਇਹ ਵੀ ਆਪਣੇ ਵੱਲੋਂ ਕਹਿੰਦਾ ਕਿ ਪ੍ਰੈਸ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਪ੍ਰੈਸ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੰਦਾ ਹੈ, ਕਰਕੇ ਇਹ ਪ੍ਰੋਗਰਾਮ ਜੇ ਅਸੀਂ ਇਕੱਲੇ ਇੱਥੇ ਕਰਵਾ ਕੇ ਇੱਕ ਵਾਰ ਲੋਕਾਂ ਤੱਕ ਵੀ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਆ ਪ੍ਰੈਸ ਦਾ ਵੀ ਇੱਕ ਸਾਡਾ ਇਹ ਫੋਰਥ ਪਿੱਲਰ ਆਫ ਡੈਮੋਕ੍ਰੇਸੀ ਆ, ਉਹ ਵੀ ਆਪਣਾ ਬਖੂਬੀ ਆਪਣੇ ਲੋਕਾਂ ਤੱਕ ਪਹੁੰਚਾਉਂਦੇ ਆ। ਇਸ ਕਰਕੇ ਸਾਡਾ ਇਕੱਲਿਆਂ ਦਾ ਕਾਰਜ ਨਹੀਂ ਹੈਗਾ, ਸਾਰੇ ਰਲ ਮਿਲ ਕੇ ਜਿਹੜਾ ਸਮਾਜ ਸਮਾਜਿਕ ਕੰਮ ਹੈਗਾ ਆ, ਜਿਹਦੇ ਵਿੱਚ ਹਰ ਵਰਗ ਦਾ ਸਮਾਜਿਕ, ਰਾਜਨੀਤਿਕ, ਧਾਰਮਿਕ ਸ਼ਖਸੀਅਤਾਂ ਇੱਥੇ ਆਉਂਦੀਆਂ ਹੈਗੀਆਂ ਆ ਤੇ ਸਾਰਿਆਂ ਦਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਹਿਯੋਗ ਤੇ ਇਸ ਪ੍ਰੋਗਰਾਮ ਦਾ ਵਧੀਆ ਹੁੰਗਾਰਾ ਸਾਨੂੰ ਸਮਾਜ ਦੇ ਵਿੱਚ ਮਿਲਣ ਨੂੰ ਮਿਲਦਾ ਹੈ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੌਹਲ ਫਾਰਮ ਸਾਡੇ ਪਿੰਦੂ ਜੌਹਲ ਜੀ ਜਿਹੜੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਹਰ ਸਾਲ ਇਹ ਸਮਾਗਮ ਕਰਦੇ ਆ। ਪੰਜ ਤਰੀਕ ਤੋਂ ਸਮਾਗਮ ਸ਼ੁਰੂ ਹੋਏ, ਜਿਸ ਦਿਨ ਆਈ ਕੈਂਪ ਹੋਇਆ, ਫਿਰ ਬਲੱਡ ਕੈਂਪ ਹੋਇਆ ਔਰ ਉਸ ਤੋਂ ਬਾਅਦ ਧਾਰਮਿਕ ਸਮਾਗਮ ਹੋਇਆ। ਤਾਂ ਅੱਜ ਪੰਜ ਧੀਆਂ ਦੇ ਕਾਰਜ ਕੀਤੇ ਆ ਤੇ ਨਾਲ ਗਿਆਰਾਂ ਤਰੀਕ ਨੂੰ ਇਕਵੰਜਾ ਸੌ ਧੀਆਂ ਦੀ ਲੋਹੜੀ ਪਾਈ ਜਾਣੀ ਆ। ਤਾਂ ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਵਿਦੇਸ਼ ਬੈਠੇ ਸਾਡੇ ਪਰਿਵਾਰਾਂ ਦਾ, ਜੌਹਲ ਪਰਿਵਾਰ ਦਾ, ਇਹਨਾਂ ਦੇ ਸਾਰੇ ਸਾਥੀਆਂ ਦਾ, ਵੀ ਜਿਹੜਾ ਐਡਾ ਵੱਡਾ ਕਾਰਜ ਇਹ ਹਰ ਸਾਲ ਕਰਦੇ ਆ ਤੇ ਸਾਰੇ ਸਾਥੀਆਂ ਨੂੰ ਨਾਲ ਲੈਂਦੇ ਤੇ ਸਾਡੇ ਵਰਗਿਆਂ ਨੂੰ ਵੀ ਸੱਦਾ ਪੱਤਰ ਦੇ ਕੇ ਇੱਥੇ ਪਿਆਰ ਦਿੰਦੇ ਆ। ਮੈਂ ਅੱਜ ਇਸ ਖੁਸ਼ੀ ਭਰੇ ਮੌਕੇ ਤੇ ਜਿੱਥੇ ਲੱਖ ਲੱਖ ਵਧਾਈ ਦਿੰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਆਉਣ ਵਾਲੇ ਸਮੇਂ 'ਚ ਪ੍ਰਮਾਤਮਾ ਇਹਨਾਂ ਨੂੰ ਹੋਰ ਇੱਦਾਂ ਹੀ ਹਿੰਮਤ ਬਖਸ਼ੇ, ਤਰੱਕੀ ਬਖਸ਼ੇ, ਵੀ ਇਹ ਇਸੇ ਤਰ੍ਹਾਂ ਹੀ ਚੰਗੇ ਕਾਰਜ ਕਰਦੇ ਰਹਿਣ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਰਹਿਣ। ਬਹੁਤ ਬਹੁਤ ਧੰਨਵਾਦ।
ਅੱਜ ਜਿਹੜੇ ਪੰਜ ਵਿਆਹ ਹੋਏ ਆ, ਉਹਨਾਂ ਪਰਿਵਾਰਾਂ ਨੂੰ, ਲੜਕੀ ਪਰਿਵਾਰ ਨੂੰ ਤੇ ਲੜਕੇ ਪਰਿਵਾਰਾਂ ਨੂੰ ਵੀ ਲੱਖ ਲੱਖ ਵਧਾਈ ਮੇਰੇ ਵੱਲੋਂ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ, ਵਾਹਿਗੁਰੂ ਜੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਤਰੱਕੀ ਬਖਸ਼ਣ ਤੇ ਪਿੰਦੂ ਜੌਹਲ ਜੀ ਨੂੰ ਵੀ ਹੋਰ ਸੇਵਾ ਕਰਨ ਦਾ ਮੌਕਾ ਦੇਣ ਜੀ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਹੁਣ ਇੱਕ ਅਪੀਲ ਕਰਨੀ ਚਾਹੁੰਦਾ ਪਬਲਿਕ ਦੇ ਚਰਨਾਂ ਦੇ ਵਿੱਚ, ਸਮੁੱਚੇ ਇਲਾਕਾ ਨਿਵਾਸੀਆਂ ਦੇ ਚਰਨਾਂ 'ਚ ਅਪੀਲ ਕਰਨਾ ਚਾਹੁੰਦਾ, ਗਿਆਰਾਂ ਤਰੀਕ ਨੂੰ ਇਕਵੰਜਾ ਸੌ ਨਵ ਜੰਮੀਆਂ ਲੜਕੀਆਂ ਦੀ ਲੋਹੜੀ ਪਾਉਣੀ ਹੈ, ਤਾਂ ਹਮ ਹਮਾ ਕੇ ਪੁੱਜਣ ਦੀ ਕਿਰਪਾਲਤਾ ਕਰਨੀ। ਇਹਦੇ ਵਿੱਚ ਬਹੁਤ ਪੰਜਾਬ ਦੇ ਨਾਮਵਰ ਕਲਾਕਾਰ ਵੀ ਆਪਣਾ ਜੌਹਰ ਦਿਖਾਉਣਗੇ, ਆਪਣੇ ਫਨ ਦਾ ਜੌਹਰ ਦਿਖਾਉਣਗੇ ਤੇ ਨਵੀਆਂ ਜੰਮੀਆਂ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ। ਸੋ ਬਹੁਤ ਬਹੁਤ ਧੰਨਵਾਦ ਪਿੰਦੂ ਜੌਹਲ ਤੇ ਅਮਰੀਕ ਸਿੰਘ ਸੈਣੀ ਤੇ ਉਹਨਾਂ ਦੇ ਸਮੁੱਚੇ ਸਟਾਫ ਮੈਂਬਰਾਂ ਦਾ। Thank you so much.
Cameraman Deep Daljit ਦੇ ਨਾਲ ਸਤਵਿੰਦਰ ਜੰਡੂ ਦੀ ਖਾਸ ਰਿਪੋਰਟ।